ਅਸੀਂ ਜੀ ਬਾਰਾਂ ਤਰੀਕ ਦੇ ਖੜੇ ਹਾਂ ਇੱਥੇ ਜੀ। ਬਨਾਸ ਡੇਅਰੀ ਦਾ ਮਾਲ ਲੈ ਕੇ ਆਏ ਸੀ ਪਾਲਨਪੁਰ ਦਾ ਅਸੀਂ ਡੀਓਸੀ। ਆਹ ਸਾਰੇ ਗੱਡੀਆਂ ਵਾਲੇ ਵੀਰ ਖੜੇ ਆ ਜੀ, ਇਹ ਕੋਈ ਸੁਣਵਾਈ ਨਹੀਂ ਕਰਦੇ।
ਕੋਈ ਬਾਰਾਂ ਦਾ, ਕੋਈ ਅੱਠ ਦਾ, ਕੋਈ ਨੌਂ ਦਾ।
ਕੋਈ ਅੱਠ ਦਾ ਖੜਾ, ਕੋਈ ਨੌਂ ਦਾ ਖੜਾ, ਕੋਈ ਦਸ ਦਾ। ਦਸ ਦੀਆਂ ਗੱਡੀਆਂ ਗਈਆਂ ਵੀਆਂ ਪਰਸੋਂ ਦੀਆਂ ਅੰਦਰ ਜੀ, ਤੇ ਤੇ ਅੱਜ ਅਠਾਰਾਂ ਤਰੀਕ ਆ ਜੀ, ਪਰਸੋਂ ਦਸ ਦੀਆਂ ਗੱਡੀਆਂ ਪਰਸੋਂ ਦੀਆਂ ਵੜੀਆਂ ਅੰਦਰ ਤੇ ਹਜੇ ਗੱਡੀਆਂ ਖਾਲੀ ਨਹੀਂ ਹੋਈਆਂ, ਅੰਦਰ ਉਵੇਂ ਖੜੀਆਂ ਜੀ।
ਅੱਜ ਅਠਾਰਾਂ ਤਰੀਕ ਆ।
ਤੇ ਅਸੀਂ ਹਜੇ ਬਾਹਰ ਖੜੇ ਆ ਸਾਰੇ ਜੀ। ਦਸ ਦਿਨ ਤੋਂ ਪਹਿਲਾਂ ਗੱਡੀ ਨਹੀਂ ਖਾਲੀ ਕਰ ਰਹੇ। ਜੇ ਅਸੀਂ ਉਹਨਾਂ ਦੇ ਕੋਲੇ ਜਾਂਦੇ ਆ, ਉਲਟਾ ਉਹ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਕਰਦੇ ਆ, ਕੋਈ ਸੁਣਵਾਈ ਨਹੀਂ ਕਰਦਾ ਸਾਡੀ ਜੀ।
ਪਾ- ਪਾਲਨਪੁਰ ਦਾ ਮਾਲ ਨਾ ਭਰ ਕੇ ਆਇਓ ਕੋਈ।
ਤੇ ਅਸੀਂ ਕੋਈ ਵੀ ਮੇਰਾ ਵੀਰ, ਅਸੀਂ ਮਿਹਨਤ ਕਰਦੇ ਆ, ਪਾਲਨਪੁਰ ਦਾ ਕੋਈ ਵੀ ਮਾਲ ਨਾ ਭਰੋ ਵੀਰੇ, ਪਾਲਨਪੁਰ ਤੇ ਕਾਤਰਵਾ ਦਾ ਬਹੁਤ ਬੁਰਾ ਹਾਲ ਹੈ ਇੱਥੇ ਗੱਡੀਆਂ ਦਾ।
ਕਾਤਰਵਾ ਦਾ
ਅਸੀਂ ਤਾਂ ਫਸੇ ਹੋਏ ਆ, ਤੁਸੀਂ ਨਾ ਫਸੋ ਹੁਣ। ਬਾਕੀ ਟਰਾਂਸਪੋਰਟ ਆ, ਜਿਹੜੇ ਟਰਾਂਸਪੋਰਟਰ ਆ ਗੱਡੀਆਂ ਨੂੰ ਤੋੜ ਦਿੰਦੇ ਆ।
ਝੂਠ ਬੋਲਦੇ ਆ ਵੀਰੇ।
ਝੂਠ ਬੋਲ ਕੇ ਭੇਜ ਦਿੰਦੇ ਆ।
ਬਾਅਦ ਦੇ ਵਿੱਚ ਕੋਈ ਟਰਾਂਸਪੋਰਟਰ ਸੁਣਵਾਈ ਨਹੀਂ ਕਰਦਾ ਗੱਡੀ ਦੀ, ਗੱਡੀਆਂ ਵਾਲੇ ਵਿਲਕਦੇ ਆ, ਕੋਈ ਉਹਨਾਂ ਦੀ ਗੱਲ ਨਹੀਂ ਸੁਣਦਾ।
ਬਾਕੀ ਗਰੁੱਪਾਂ ਵਾਲੇ, ਟਰਾਂਸਪੋਰਟ ਟੀਵੀ ਵਾਲੇ ਜਿਵੇਂ ਵੀ ਸਾਡੀ ਮਦਦ ਕਰ ਸਕਦੇ ਮਦਦ
ਨਾ ਇੱਥੇ ਕੋਈ ਭੈਣ ਦੀ ਸਹੂਲਤ
ਜੇ ਕੋਈ ਗਰੁੱਪ
ਕਰੋ।
ਅਸੀਂ ਪਹਿਲੀ ਵਾਰ ਭਰੀ ਆ ਬਾਈ ਡੀਓਸੀ, ਸਾਨੂੰ ਝੂਠ ਬੋਲ ਕੇ ਭਰਾਈ ਆ, ਦੋ ਦਿਨ ਖੜ ਕੇ ਖਾਲੀ ਹੋਊ ਕਹਿੰਦੇ।
ਵਾਲਾ ਆ ਵੇਖੋ ਬੋਲੀ ਜਾਂਦੇ ਨਾ ਮੁੰਡੇ ਵੀਰੇ, ਸਾਰਿਆਂ ਦਾ ਹੀ ਇਹ ਹਾਲ ਹੈ। ਟਰਾਂਸਪੋਰਟਾਂ ਵਾਲੇ ਬਿਲਕੁਲ ਹੀ ਮੁੜ ਕੇ ਸੁਣਵਾਈ ਨਹੀਂ ਕਰਦੇ, ਉਲਟਾ ਕਹਿੰਦੇ ਚਾਰ ਦਿਨ ਬਾਅਦ ਸਾਨੂੰ ਦਿਹਾੜੀ ਦੇਵਾਂਗੇ, ਪੰਜ ਪੰਜ ਦਿਨ ਬਾਅਦ ਦਿਹਾੜੀ ਦੇਵਾਂਗੇ। ਦਿਹਾੜੀ ਕਿੰਨੀ ਦਿੰਦੇ ਆ? ਹਜ਼ਾਰ ਬਾਰਾਂ ਸੌ।
ਤੇ ਪਾਰਕਿੰਗ ਵਾਲਾ ਰੋਜ਼ ਸੌ ਰੁਪਏ ਭਾਲਦਾ।
ਜਿਹੜਾ ਸੌ ਰੁਪਈਆ ਪਾਰਕਿੰਗ ਦਾ ਇੱਥੇ ਡੇਲੀ ਲੱਗਦਾ ਤੇ ਪੰਜ ਸੌ ਰੁਪਈਆ ਗੱਡੀ ਦਾ ਇੱਕ ਨਾਰਮਲ ਖਰਚਾ ਹੈ, ਕੱਲੀ ਰੋਟੀ ਰੋਟੀ ਦਾ।
ਬਾਕੀ ਇੱਥੇ ਗੱਡੀ ਵਾਲੇ ਦੀ ਕੋਈ ਇੱਜ਼ਤ ਨਹੀਂ। ਇਹ ਐਂ ਕਹਿੰਦੇ ਆ ਜਿਹੜੀਆਂ ਗੱਡੀਆਂ ਪ- ਪਹਿਲਾਂ ਆਈਆਂ ਹੋਈਆਂ ਨੇ ਉਹ ਖਾਲੀ ਨਹੀਂ ਕਰਦੇ, ਬਾਅਦ ਵਾਲੀਆਂ ਖਾਲੀ ਕਰਦੇ ਆ। ਮੇਰੀ ਗੱਡੀ ਖੜੀ ਆ, ਉਹ ਤੋਂ ਬਾਅਦ ਵਾਲੀਆਂ ਗੱਡੀਆਂ ਖਾਲੀ ਕਰਤੀਆਂ ਨੇ, ਕਹਿੰਦੇ ਆਹ ਮਾਲ ਸਾਨੂੰ ਜ਼ਰੂਰੀ ਚਾਹੀਦਾ। ਪਰ ਉਹਦਾ ਕੀ ਫਾਇਦਾ, ਅਸੀਂ ਵੀ ਤਾਂ ਬੰਦੇ ਆ।
ਸੁਣਵਾਈ ਕੋਈ ਨਹੀਂ, ਸੱਤ ਤਰੀਕ ਤੇ ਖੜੇ ਆ।
ਕੋਈ ਸੁਣਵਾਈ ਨਹੀਂ ਹੈਗੀ ਇੱਥੇ।
ਜਗ੍ਹਾ ਦੀ ਲੋਕੇਸ਼ਨ ਸਾਰੀ ਦੱਸ ਦਿਓ ਮਾੜੀ ਜੀ।
ਹਾਂ, ਪਾਲਨਪੁਰ ਡੈਰੀ ਆ।
ਲੋਕੇਸ਼ਨ ਤਾਂ ਪਾਲਨਪੁਰ ਡੇਅਰੀ ਆ ਮੇਨ, ਬਨਾਸ ਡੇਅਰੀ ਇੱਕ ਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਇੱਥੇ ਗੁਜਰਾਤ ਚ ਕੋਈ ਮਾਲ ਨਾ ਭਰ ਕੇ ਆਓ ਵੀਰੇ।
ਗੱਡੀਆਂ ਵਾਲੇ
ਘੱਟ
ਇੱਕ ਅੱਧੀ ਗੱਡੀ
ਠੀਕ ਹੈ ਜੀ।
ਤੋਂ ਘੱਟ ਵੀਰੇ ਇਹ ਸੱਤ ਗੱਡੀਆਂ ਅੰਦਰ ਲੈਂਦੇ ਆ,
ਖਾਲੀ ਕਰਦੇ ਆ ਜੀ।
ਠੀਕ ਹੈ ਜੀ।
ਸੱਤਾਂ ਚੋਂ ਵੀ ਪਰਸੋਂ ਦੀਆਂ ਗੱਡੀਆਂ ਇਹਨਾਂ ਨੇ ਕੋਈ ਗੱਡੀ ਨਹੀਂ ਲਈ ਗਈ ਬਿਲਕੁਲ
ਇੱਕ ਅੱਧੀ ਖਾਲੀ ਕਰਦੇ ਜੀ।
ਠੀਕ ਹੈ ਜੀ।
ਹੀ।
ਬਾਕੀ ਦੋ ਦਿਨ ਤਾਂ ਅੰਦਰ ਹੀ
ਤੇ ਦੋ
ਦੋ ਗੱਡੀਆਂ ਤੋਂ ਵੱਧ
ਖੜਾਈ ਰੱਖਦੇ ਆ
ਦਿਨ
ਖਾਲੀ ਨਹੀਂ ਕਰਦੇ।
ਇਹ।
ਇੱਥੋਂ ਗੱਡੀਆਂ ਲੈ ਜਾਂਦੇ, ਸੱਤ ਅੱਠ ਅੰਦਰ ਇਕੱਠਾ ਲੈਂਦੇ ਆ, ਤੀਜੇ ਦਿਨ ਅੰਦਰੋਂ ਗੱਡੀਆਂ ਕੱਢਦੇ ਆ।
ਠੀਕ ਹੈ ਜੀ।
ਦਿਹਾੜੀ ਚ ਇੱਕ ਅੱਧੀ ਕਰਦੇ ਜੀ ਖਾਲੀ।
ਕੋਈ ਇਹਨਾਂ ਦਾ ਬੁਰਾ ਹਾਲ ਹੈ ਇੱਥੇ ਬਿਲਕੁਲ ਹੀ।
ਤੇ ਨਰਕ ਪਾਰਕਿੰਗ ਦਾ ਬਣਿਆ ਪਿਆ ਇੱਥੇ, ਨਾ ਕੋਈ ਭੈਣ ਦਾ।
ਨਾ ਇੱਥੇ ਕੋਈ ਨਹਾਉਣ ਦੀ ਸੁਵਿਧਾ, ਨਾ ਕੋਈ ਇੱਥੇ ਬਾਹਰ ਜਾਣ ਦੀ ਸੁਵਿਧਾ, ਮੁੱਲ ਦਾ ਪਾਣੀ ਹੈ ਜੀ ਇੱਥੇ।
ਮੁੱਲ ਪਾਣੀ ਲੈ ਕੇ ਪੀਣਾ ਪੈਂਦਾ।
ਚਲੋ ਲਾਓ ਹੁਣ ਹੱਲਾ ਗੇਟ ਤੇ, ਹੁਣ ਗੇਟ ਤੇ ਚੱਲੋ ਵੀਰੇ। ਇੰਨੇ ਬਣਾ ਕੱਢ।